ਦੋਸਤੋ, wah kheti ਦੇ ਵਿੱਚ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਤਾਜ਼ੀਆਂ ਸਬਜ਼ੀਆਂ ਖਾਣਾ ਚਾਹੁੰਦੇ ਹੋ ਤਾਂ ਬਾਗਬਾਨੀ ਵਿਭਾਗ ਅਫਸਰ ਨੂੰ ਮਿਲੋ ਜਾਂ ਉਹਨਾਂ ਦੇ ਮਹਿਕਮੇ ਦੇ ਨਾਲ ਸੰਪਰਕ ਕਰੋ। ਤੇ ਤਾਜ਼ੀਆਂ ਸਬਜ਼ੀਆਂ ਦੇ ਬੀਜ ਆ ਚੁੱਕੇ ਆ ਜੀ, ਜਿਹੜੀਆਂ ਸਰਦੀ ਦੀਆਂ ਰੁੱਤ ਦੀਆਂ ਹੈਗੀਆਂ ਇਹ। ਤੇ ਮੈਂ ਇੱਥੇ ਖੜਾ ਜੀ ਬਾਗਬਾਨੀ ਵਿਕਾਸ ਅਫਸਰ ਦਫ਼ਤਰ ਦੇ ਵਿੱਚ, ਡੇਰਾਬੱਸੀ ਦੇ ਵਿੱਚ, ਦੇਵੀ ਨਗਰ ਦੇ ਵਿੱਚ ਹੈਗਾ। ਤੇ ਇਹਨਾਂ ਦੇ ਹੀ ਦਫ਼ਤਰ ਦੇ ਮੁਲਾਜ਼ਮ ਹੈਗੇ ਆ ਜੀ, ਇਹ ਦੱਸਣਗੇ ਅੱਜ ਇਹਦੇ ਬਾਰੇ। ਇਹ ਬੀਜ ਜਿਹੜਾ ਹੈਗਾ ਹੈ ਬਾਗਬਾਨੀ ਵਿਭਾਗ ਪੰਜਾਬ ਵੱਲੋਂ ਮੁਹੱਈਆ ਕਰਵਾਇਆ ਜਾ ਰਿਹਾ ਹੈਗਾ ਜੀ। ਹਾਂਜੀ, ਆਪਣਾ ਜੀ ਸ਼ੁਭ ਨਾਮ ਕੀ ਹੈ ਜੀ?
ਸਰ, ਮੇਰਾ ਨਾਮ ਸੋਹਣ ਲਾਲ ਹੈ ਜੀ।
ਹਾਂਜੀ ਸੋਹਣ ਲਾਲ ਜੀ, ਇਹ ਬੀਜ ਬਾਰੇ ਦੱਸੋ ਜਰਾ ਕਿ ਹੋਰ ਕੀ ਕੀ ਹੈਗਾ ਜੀ ਇਹਦੇ ਵਿੱਚ, ਕੀ ਕੀ ਖੂਬੀਆਂ ਹੈਗੀਆਂ ਜਾਂ ਇਹ ਕਿੱਥੋਂ ਉਪਲਬਧ ਹੋਏਗਾ ਸਾਰਾ ਇਹ ਬੀਜ ਜਿਹੜਾ ਹੈਗਾ ਜੀ?
ਸਰ, ਇਹ ਸਾਡਾ ਬੀਜ ਹਰ ਸੀਜ਼ਨ 'ਚ ਗਰਮੀ ਰੁੱਤ ਦਾ ਅਲੱਗ ਤੇ ਸਰਦੀ ਰੁੱਤ ਦਾ ਅਲੱਗ ਬੀਜ ਆਉਂਦਾ ਇਹ। ਤੇ ਇਹਦੇ 'ਚ ਆਪਣੇ organic ਬੀਜ ਹੁੰਦੇ ਆ ਜੀ। ਇਹ ਘਰੇਲੂ ਬਗੀਚੀ ਵਾਸਤੇ, ਇਹ ਘਰੇਲੂ ਅਸੀਂ ਗਮਲਿਆਂ 'ਚ, ਜਿਵੇਂ ਘਰ 'ਚ ਅੱਜ ਅੱਗੇ ਅੱਗੇ ਜਾ ਕੇ ਹਰੇਕ ਘਰ 'ਚ ਪ੍ਰੋਬਲਮ ਹੈਗੀ ਹੈ ਕਿ ਥਾਂ ਘੱਟ ਹੈਗੀ ਆ, ਅਸੀਂ ਇਹਨਾਂ ਨੂੰ ਗਮਲਿਆਂ ਦੇ ਵਿੱਚ ਵੀ ਲਗਾ ਸਕਦੇ ਹਾਂ ਜੀ। ਤੇ ਹੁਣ ਜਿਹੜਾ ਇਹ ਸਬਜ਼ੀ ਬੀਜ ਕਿੱਟ ਹੈਗੀ ਆਪਣੀ, ਇਹ ਹੈਗੀ ਆ ਸਰਦੀ ਰੁੱਤ ਦੀ ਜੀ। ਇਹਦੇ 'ਚ ਜਿਵੇਂ ਕਿ ਇਹ ਬੀਜ ਹੈਗੇ ਆ ਜੀ, ਇਹਦੇ 'ਚ ਮੂਲੀ, ਮੇਥੀ, ਧਨੀਆ, ਬਰੋਕਲੀ, ਪਾਲਕ, ਗਾਜਰ, ਸਲਗਮ, ਮਟਰ, ਇਹਦੇ ਤੇ 9 ਕਿਸਮ ਦੇ ਬੀਜ ਆ ਜੀ। ਇਹਦੀ 80 ਰੁਪਏ ਕੀਮਤ ਹੁੰਦੀ ਹੈ ਜੀ, ਸਰਕਾਰ ਵੱਲੋਂ ਰੱਖੀ ਹੋਈ ਹੈ ਜੀ। ਇਹ ਮਕਸਦ ਹੈਗਾ ਕਿ ਇਹਨੂੰ ਅਸੀਂ ਆਪ ਖੁਦ ਉਗਾਈਏ, ਗਮਲਿਆਂ 'ਚ ਲਗਾਈਏ, ਕਿਆਰੀ 'ਚ ਲਗਾਈਏ, ਘਰ 'ਚ ਖਾਲੀ ਜਗ੍ਹਾ ਪਈ ਹੈ ਜਿੱਥੇ, ਉਹਦੇ 'ਚ ਇਹਨੂੰ ਆਪ ਉਗਾਈਏ ਤੇ ਆਪ ਖਾਈਏ ਬਿਨਾਂ ਸਪਰੇਅ ਤੋਂ, ਕੈਮੀਕਲ ਤੋਂ ਜੀ। ਦੇਸੀ ਰੂੜੀ ਹੋ ਸਕੇ ਤਾਂ ਵੱਧ ਤੋਂ ਵੱਧ ਦੇਸੀ ਰੂੜੀ ਅਸੀਂ ਇਹਦੇ 'ਚ ਪਾ ਸਕਦੇ ਹਾਂ ਤੇ ਇਹਨੂੰ ਆਪ ਉਗਾ ਕੇ ਆਪ ਤੰਦਰੁਸਤ ਬਣੀਏ, ਕੈਮੀਕਲ ਤੋਂ ਰਾਹਤ। ਇਹ ਸਾਡਾ ਮਕਸਦ ਹੈਗਾ। ਇਹ ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈਗਾ ਇੱਕ।
ਇਹ ਗਰਮੀਆਂ ਦੇ ਵਿੱਚ ਇੱਕ ਅਲੱਗ ਆਈ ਸੀਗੀ ਜੀ ਕਿੱਟ, ਹੈ ਨਾ?
ਹਾਂਜੀ, ਹਾਂਜੀ।
ਤੇ ਗਰਮੀਆਂ ਦੇ ਰੁੱਤ ਦੇ ਵਿੱਚ ਵੀ ਫਸਲਾਂ ਜਿਹੜੀ ਸਾਰੀ, ਮਾਫ ਕਰਨਾ ਜੀ, ਜਿਹੜਾ ਇਹ ਬੀਜ ਬਗੀਚੀਆਂ ਵਾਸਤੇ ਆਉਂਦਾ, ਸਬਜ਼ੀ ਬੀਜ ਕਿੱਟ ਜਿਹੜੀ ਆਉਂਦੀ ਹੈਗੀ ਹੈ, ਤੁਸੀਂ ਆਪਣੇ ਗਮਲੇ ਦੇ ਵਿੱਚ ਵੀ ਲਗਾ ਸਕਦੇ ਹੋ ਦੋਸਤੋ। ਭੈਣਾਂ ਘਰ ਰਹਿੰਦੀਆਂ ਉਹ ਉਹਦੀ ਥੋੜੀ ਬਹੁਤ ਦੇਖਭਾਲ ਕਰ ਸਕਦੀਆਂ, ਕੋਈ ਜ਼ਿਆਦਾ ਲੰਬਾ ਚੌੜਾ ਮੁਸ਼ਕਿਲ ਕੰਮ ਹੈ ਨਹੀਂਗਾ ਇਹਦੇ ਵਿੱਚ, ਹੈ ਨਾ?
ਹਾਂਜੀ, ਹਾਂਜੀ।
ਤੇ ਇਹਦੇ ਬੈਕ ਸਾਈਡ ਦੇ ਉੱਪਰ ਪਿਛਲੇ ਪਾਸੇ ਲਿਖਿਆ ਵੀ ਹੋਇਆ ਜੀ ਕਿਵੇਂ ਇਹਨੂੰ ਇਸਤੇਮਾਲ ਕਰਨਾ ਜਾਂ ਕਿਵੇਂ।
ਹਾਂਜੀ, ਇਹਦੇ ਸਾਰਾ ਚਾਰਟ ਬਣਿਆ ਹੋਇਆ ਸਰਕਾਰ ਵੱਲੋਂ ਜੀ, ਇਹਦੇ ਸਾਰਾ ਚਾਰਟ ਦਿੱਤਾ ਹੋਇਆ ਜੀ। ਜਿਵੇਂ ਘਰ ਦੇ ਵਿੱਚ ਪੰਜ ਚਾਰ ਮੈਂਬਰ ਹੈਗੇ ਆ, ਪੰਜ ਛੇ ਮੈਂਬਰ, ਉਹਨਾਂ ਵਾਸਤੇ ਇੱਕ ਕਿੱਟ ਵਾਧੂ ਏ। ਬਾਜ਼ਾਰੀ ਖਰਚੇ ਤੋਂ ਜਿਵੇਂ 5-6 ਹਜ਼ਾਰ ਰੁਪਏ ਦੀ ਸੀਜ਼ਨ ਦੀ ਸਬਜ਼ੀ ਆਂਦੀ ਏ ਸਾਡੀ ਬਾਜ਼ਾਰੋਂ, ਉਹ ਕੈਮੀਕਲ ਦੀ ਹੁੰਦੀ ਏ ਇੱਕ ਤਾਂ। ਇਹ ਸਾਡੀ ਸ਼ੁੱਧ ਸਬਜ਼ੀ ਆ, ਅਸੀਂ ਘਰ 'ਚ ਉਗਾਈਏ, 5-6 ਹਜ਼ਾਰ ਰੁਪਏ ਦਾ ਤਕਰੀਬਨ 2-3 ਮਹੀਨਿਆਂ ਦਾ ਖਰਚਾ ਆਪਣਾ ਇਹ ਵੀ ਬਚਦਾ ਜੀ ਇਹਦੇ ਨਾਲ।
ਤੇ ਇਹ ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ ਆਪਾਂ ਤਾਂ ਡੇਰਾਬੱਸੀ ਦੇ ਵਿੱਚ ਰਹਿੰਦੇ ਹੈਗੇ ਇੱਥੇ, ਹੈ ਨਾ?
ਹਾਂਜੀ।
ਤੇ ਵੈਸੇ ਤਾਂ ਪੰਜਾਬ ਦੇ ਜਿੰਨੇ ਵੀ ਬਾਗਬਾਨੀ ਵਿਕਾਸ ਅਫਸਰ ਜਾਂ ਹੋਰ ਦਫ਼ਤਰ ਹੈਗੇ ਜਾਂ ਖੇਤੀਬਾੜੀ ਦਾ ਮਹਿਕਮੇ 'ਚੋਂ ਵੀ ਮਿਲ ਜਾਂਦੀ ਹੈ ਵੈਸੇ, ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਲੇਕਿਨ ਤੁਹਾਡਾ ਕਿਉਂਕਿ ਡਿਪਾਰਟਮੈਂਟ ਹੀ ਇਹੀ ਹੈਗਾ ਤੇ ਬਾਗਬਾਨੀ ਵਿਭਾਗ, ਤੇ ਇਹ ਜੇ ਲੈਣੀ ਹੋਵੇ ਕਿੱਟ ਕਿੱਥੋਂ ਮਿਲੇਗੀ, ਕਿਸ ਤਰ੍ਹਾਂ ਹੈਗਾ? ਤੇ ਤੁਹਾਡਾ ਜੇ ਫੋਨ ਨੰਬਰ ਹੈ ਤਾਂ ਤੁਸੀਂ ਆਪਣਾ ਫੋਨ ਨੰਬਰ ਵੀ ਤੁਸੀਂ ਦੱਸ ਦਿਓ ਜੀ ਇੱਥੇ।
ਹਾਂਜੀ, ਵੈਸੇ ਤਾਂ ਇਹ ਸਾਡਾ ਦਫ਼ਤਰ ਹੈਗਾ ਇੱਥੇ ਪਿੰਡ ਦੇਵੀ ਨਗਰ ਡੇਰਾਬੱਸੀ ਦੇ ਵਿੱਚ।
ਬਾਗਬਾਨੀ ਵਿਕਾਸ ਅਫਸਰ ਦੇ ਨਾਂ ਤੇ ਜੀ। ਤੇ ਸਾਡਾ ਨੰਬਰ ਇੱਥੇ ਦਾ, ਇੱਥੇ ਤਕਰੀਬਨ ਮੇਰੀ ਡਿਊਟੀ ਹੁੰਦੀ ਆ ਸਵੇਰੇ 9 ਤੋਂ 5 ਜੀ, ਸਾਡਾ ਫੀਲਡ ਵਰਕ ਹੁੰਦਾ ਜੀ। ਤੇ ਮੇਰਾ number, phone number, contact number ਹੈਗਾ 97816 53873। ਇੱਕ ਵਾਰ ਫਿਰ ਨੋਟ ਕਰ ਲਓ ਜੀ, 97816 53873 ਜੀ। ਸੋਹਣ ਲਾਲ ਮੇਰਾ ਨਾਮ ਹੈ ਜੀ। ਜਦੋਂ ਮਰਜ਼ੀ ਫੋਨ ਕਰੋ ਜੀ, ਤੁਹਾਨੂੰ ਕਿੱਟ ਅਵੇਲੇਬਲ ਮਿਲੇਗੀ ਜੀ।
ਦੋਸਤੋ, ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਵੀ ਤੁਸੀਂ ਇੱਥੇ ਆਉਣਾ ਹੈਗਾ ਨਾ, ਫੋਨ ਕਰਕੇ ਆਉਣਾ, ਕਿਉਂਕਿ ਇਹ ਬਾਗਬਾਨੀ ਵਿਭਾਗ ਵਾਲੇ ਜਿਸ ਤਰ੍ਹਾਂ ਖੇਤੀਬਾੜੀ ਹੋ ਗਏ, ਬਾਗਬਾਨੀ, ਇਹਨਾਂ ਦੇ ਨਾ ਫੀਲਡ ਦੀ ਜੌਬ ਬਹੁਤ ਜ਼ਿਆਦਾ ਹੈਗੀ ਹੈ। ਇਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਹਨਾਂ ਨੇ ਕੰਮ ਕਰਨ ਲਈ ਵੀ ਜਾਣਾ ਹੁੰਦਾ, ਦੇਖ ਰੇਖ ਕਰਨ ਵੀ ਜਾਣਾ ਹੁੰਦਾ, ਸੁਝਾਅ ਦੇਣ ਵੀ ਜਾਣਾ ਹੁੰਦਾ ਹੈਗਾ। ਤੇ ਤੁਸੀਂ ਇੱਥੋਂ ਦੀ ਕਿੱਟ ਲੈ ਕੇ ਜਾ ਸਕਦੇ ਹੋ, ਬੜੀ ਸ਼ਾਨਦਾਰ ਚੀਜ਼ ਹੈ ਜੀ ਇਹ। ਤੇ ਇਹ ਮੇਰੇ ਹੱਥ ਦੇ ਵਿੱਚ ਮੈਂ ਪਕੜੀ ਹੋਈ ਹੈ ਜੀ, ਘਰੇਲੂ ਬਗੀਚੀ ਲਈ ਸਬਜ਼ੀ ਬੀਜ ਕਿੱਟ ਹੈਗੀ ਹੈ ਜੀ, ਇੱਥੇ ਆ ਗਈ ਹੈਗੀ ਹੈ ਜੀ। ਤੇ ਤੁਸੀਂ ਜਲਦੀ ਤੋਂ ਜਲਦੀ ਸਬਜ਼ੀ ਇੱਥੋਂ ਦੀ ਲੈ ਕੇ ਜਾਓ। ਜਿਹੜੇ, ਮਾਫ ਕਰਨਾ ਜੀ, ਫੇਰ ਗਲਤ ਹੋ ਗਿਆ ਕੰਮ। ਤੇ ਇੱਥੇ ਤੁਸੀਂ ਬੀਜ ਲੈ ਕੇ ਜਾ ਸਕਦੇ ਹੋ ਇੱਥੋਂ ਦੀ, ਤੇ ਆਪਣੇ ਘਰ ਦੇ ਵਿੱਚ ਵਧੀਆ ਤਾਜ਼ਾ ਸਬਜ਼ੀਆਂ ਆਪਣੇ ਗਮਲਿਆਂ 'ਚ ਲਗਾਓ। ਆਪਣੇ ਆਲੇ ਦੁਆਲੇ ਜੇ ਕੋਈ ਜਗ੍ਹਾ ਤੁਹਾਡੇ ਕੋਲ ਖਾਲੀ ਹੈਗੀ ਹੈ ਤੇ ਤੁਸੀਂ ਉਹਦੇ ਵਿੱਚ ਵੀ ਇਹ ਲਗਾ ਸਕਦੇ ਹੋ ਜੀ। ਸੋਹਣ ਲਾਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਇਹ ਜਾਣਕਾਰੀ ਦੇਣ ਲਈ।
ਧੰਨਵਾਦ। ਧੰਨਵਾਦ ਜੀ।